ਕਿ ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ, ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਇਹ? ਮੈਂ ਐਡਮਿਟ ਸੀਗੀ ਹਸਪੀਟਲ 'ਚ ਤੇ ਮੇਰੇ ਮਰਨ ਦੀ ਨਿਊਜ਼ ਮੈਂ ਦੇਖ ਰਹੀ ਹਾਂ। ਦੋਸਤੋ, ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਹ ਖਬਰ ਝੂਠੀ ਸੀਗੀ। ਕਿ ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ, ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਇਹ? ਮੈਂ ਐਡਮਿਟ ਸੀਗੀ ਹਸਪੀਟਲ 'ਚ ਤੇ ਮੇਰੇ ਮਰਨ ਦੀ ਨਿਊਜ਼ ਮੈਂ ਦੇਖ ਰਹੀ ਹਾਂ। ਦੋਸਤੋ, ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਹ ਖਬਰ ਝੂਠੀ ਸੀਗੀ। ਕਿ ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ, ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਇਹ? ਮੈਂ ਐਡਮਿਟ ਸੀਗੀ ਹਸਪੀਟਲ 'ਚ ਤੇ ਮੇਰੇ ਮਰਨ ਦੀ ਨਿਊਜ਼ ਮੈਂ ਦੇਖ ਰਹੀ ਹਾਂ। ਦੋਸਤੋ, ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਹ ਖਬਰ ਝੂਠੀ ਸੀਗੀ।